ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਮੈਂ ਕਰ ਰਹੀ ਸੀ ਇੱਧਰ ਤਿਆਰੀ ਭਰਮੀਆਂ ਮਿਰਚਾਂ ਬਣਾਉਣ ਦੀ, ਤੇ ਫਿਰ ਸੋਚਿਆ ਥੋੜ੍ਹੀ ਜਿਹੀ ਤਿਆਰੀ ਕਰ ਲਈ ਹੈ ਨਾ, ਫਿਰ ਸੋਚਿਆ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਕਿਉਂਕਿ ਕਿੰਨੇ ਦਿਨ ਹੋ ਗਏ ਕੋਈ ਵੀ ਵਲੌਗ ਨਹੀਂ ਬਣ ਰਿਹਾ ਹੈਗਾ। ਤੇ ਇਹ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਰੈਸਪੀ ਲੈ ਕੇ ਆਉਂਦੇ ਆ, ਤੇ ਜਿਹਨੂੰ ਅਸੀਂ ਅੱਜ ਪਹਿਲੀ ਵਾਰ ਬਣਾਉਣ ਲੱਗੇ ਆ, ਤੇ ਬਾਕੀ ਦੇਖਦੇ ਹਾਂ ਵੀ ਕਿਵੇਂ ਬਣੂਗੀ, ਹੈ ਨਾ। ਤੇ ਚਲੋ ਜੀ, ਮਿਰਚਾਂ ਕਰ ਲਈਆਂ ਆਪਾਂ ਨੇ ਸਾਰੀਆਂ ਖਾਲੀ। ਮੈਂ ਇਹ ਸਾਰੀਆਂ ਮਿਰਚਾਂ ਨਾ ਖਾਲੀ ਕਰ ਲਈਆਂ ਸੀ। ਪਹਿਲਾਂ ਮੈਨੂੰ ਹੈ ਨਹੀਂ ਸੀ ਵੀਡੀਓ ਬਣਾਉਣੀ ਆ, ਫਿਰ ਸੋਚਿਆ ਵੀ ਚੱਲ ਅੱਜ ਆਪਾਂ ਰੈਸਪੀ ਸ਼ੇਅਰ ਕਰ ਦਿੰਦੇ ਹਾਂ। ਤੇ ਇਹਨਾਂ ਦੇ ਵਿੱਚੋਂ ਬੀਜ ਤਾਂ ਥੋੜ੍ਹੇ ਜਿਹੇ ਨਿਕਲੇ ਆ, ਤੇ ਨਾਲ ਆਪਾਂ ਨੇ ਉਬਾਲ ਲਿਆ ਇੱਕ ਆਲੂ, ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਹਾਂ, ਤੇ ਫਿਰ ਆਪਾਂ ਬਣਾਵਾਂਗੇ ਜੀ ਆਲੂ ਭਰੀਆਂ ਮਿਰਚਾਂ। ਤੇ ਇਹ ਵਾਲੀ ਰੈਸਪੀ ਮੈਂ ਦੇਖੀ ਸੀ ਵਰਨ ਫੈਮਿਲੀ ਬਲੌਗਸ ਤੇ, ਤੇ ਮੈਨੂੰ ਬਹੁਤ ਵਧੀਆ ਲੱਗੀ ਹੈ, ਹੈ ਨਾ। ਇਹ ਮਿਰਚਾਂ ਵੈਸੇ ਅਸੀਂ ਅਚਾਰ ਵਾਸਤੇ ਲਈਆਂ ਸੀ, ਪਰ ਫਿਰ ਮੈਂ ਸੋਚਿਆ ਵੀ ਚੱਲ ਅੱਜ ਆਪਾਂ ਵੀ ਨਵੀਂ ਰੈਸਪੀ ਟਰਾਈ ਕਰਦੇ ਹਾਂ। ਤੇ ਇਹਨੂੰ ਮੈਂ ਫਸਟ ਟਾਈਮ ਬਣਾਉਣ ਲੱਗੀ ਹਾਂ, ਤਾਂ ਦੇਖਦੇ ਹਾਂ ਵੀ ਹੁਣ ਇਹਦਾ ਕੀ ਰਿਜ਼ਲਟ ਨਿਕਲਦਾ ਬਣਾ ਕੇ, ਕਿਸੇ ਨੂੰ ਪਸੰਦ ਆਉਣਗੀਆਂ ਜਾਂ ਨਹੀਂ ਆਉਣਗੀਆਂ, ਹੈ ਨਾ। ਵੈਸੇ ਤਾਂ ਮੈਨੂੰ ਲੱਗਦਾ ਆਈਡੀਆ ਜਿੱਥੇ ਤੱਕ ਕਿ ਸ਼ਿਮਲਾ ਮਿਰਚ ਦਾ ਇਹ ਮਤਲਬ ਜਿਵੇਂ ਆਪਾਂ ਭਰਮੀ ਮਿਰਚ ਬਣਾਉਂਦੇ ਹਾਂ, ਤਾਂ ਸ਼ਾਇਦ ਉਹਦੇ ਵਰਗਾ ਟੇਸਟ ਆਵੇ, ਤੇ ਬਾਕੀ ਬਣੇ ਤੋਂ ਤੇ ਖਾਏ ਤੋਂ ਪਤਾ ਲੱਗੂਗਾ ਹੁਣ। ਤੇ ਲੋ ਜੀ, ਇੱਧਰ ਲੱਗ ਗਏ ਆਪਾਂ ਆਲੂ ਮੈਸ਼ ਕਰਨ। ਤੇ ਇਹ ਇੱਕ ਆਲੂ ਸੀ, ਆਲੂ ਵੱਡਾ ਸੀ, ਆਪਾਂ ਨੇ ਇਸ ਕਰਕੇ ਇਹਨੂੰ ਪੀਸਾਂ 'ਚ ਕੱਟ ਕੇ ਫਿਰ ਉਬਾਲਿਆ ਹੈ, ਤੇ ਨਾਲੇ ਤਾਂ ਜਲਦੀ ਮਤਲਬ ਪੱਕ ਗਿਆ ਇਹ। ਤੇ ਕਿਉਂਕਿ ਜੇ ਆਪਾਂ ਇਹਨੂੰ ਪੂਰੇ ਨੂੰ ਉਬਾਲਦੇ ਹੈ ਨਾ, ਤੇ ਇਹਨੂੰ ਬਹੁਤ ਜ਼ਿਆਦਾ ਟਾਈਮ ਲੱਗਣਾ ਸੀ। ਤੇ ਲੋ ਜੀ, ਆਪਾਂ ਨੇ ਕਰ ਲਏ ਇਹ ਮੈਸ਼। ਤੇ ਇੱਧਰ ਹੋ ਗਿਆ ਆਪਣਾ ਤੇਲ, ਇੱਧਰ ਚੜ੍ਹੀ ਹੋਈ ਆਪਣੀ ਚਾਹ ਮਾਰ ਰਹੀ ਆ ਉਬਾਲੀਆਂ, ਕਿਉਂਕਿ ਬੱਚੇ ਆਏ ਆ ਟਿਊਸ਼ਨ ਤੋਂ, ਤੇ ਹੁਣ ਆਪਾਂ ਫਿਰ ਚਾਹ ਪੀਵਾਂਗੇ। ਤੇ ਇੱਧਰ ਤੇਲ ਹੋ ਗਿਆ ਆਪਣਾ ਪੂਰਾ ਗਰਮ, ਤੇ ਪੂਰੇ ਗਰਮ ਤੇਲ ਦੇ ਵਿੱਚ ਆਪਾਂ ਹੁਣ ਇੱਧਰ ਸਾਰਾ ਸਮਾਨ ਰੈਡੀ ਕਰ ਲਿਆ, ਜੀਰਾ, ਅਜਵਾਇਣ, ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ ਲਈ ਹੈ ਬਿਲਕੁਲ ਥੋੜ੍ਹੀ ਜਿਹੀ, ਹੈ ਨਾ, ਬਸ ਨਾਮ ਦੀ ਲਈ ਹੈ ਮਤਲਬ, ਕਿਉਂਕਿ ਮਿਰਚ ਤਾਂ ਹੈ ਨਾ ਇਹਨਾਂ ਦੇ ਵਿੱਚ ਵੀ ਇਹ ਹੁੰਦੀ ਹੈ, ਤੇ ਅਸੀਂ ਮਿਰਚ ਘੱਟ ਹੀ ਖਾਂਦੇ ਹਾਂ। ਤੇ ਲੋ ਜੀ, ਆਪਾਂ ਹੁਣ ਇਹਦੇ ਵਿੱਚ ਸਾਰਾ ਸਮਾਨ ਕਰ ਦਿੰਦੇ ਹਾਂ। ਇਹ ਆਪਣਾ ਗਰਮ, ਤੇ ਆਪਾਂ ਨੇ ਕਰਤਾ ਇਹ ਗੈਸ ਬੰਦ, ਕਿਉਂਕਿ ਜ਼ਿਆਦਾ ਹੋ ਗਿਆ ਗਰਮ। ਇਹਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਜੀਰਾ, ਫਿਰ ਨਾਲ ਦੀ ਨਾਲ ਹੀ ਆਪਾਂ ਨੇ ਇਹਦੇ ਵਿੱਚ ਲਸਣ ਪਾ ਦੇਣਾ ਪੇਸਟ ਕਰਿਆ ਹੋਇਆ। ਥੋੜ੍ਹੇ ਟਾਈਮ ਤੱਕ ਆਪਾਂ ਇਹਨੂੰ ਚਲਾਉਂਦੇ ਹਾਂ, ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਹੈ। ਤੇ ਲੋ ਜੀ, ਲਸਣ ਹੋ ਗਿਆ ਆਪਣਾ ਬਰਾਊਨ, ਨਾਲ ਦੀ ਨਾਲ ਆਪਾਂ ਪਾ ਦਿੰਦੇ ਹਾਂ ਪਿਆਜ਼।
ਪਿਆਜ਼ਾਂ ਨੂੰ 2 ਕੁ ਮਿੰਟ ਸੇਕ ਲਵਾ ਕੇ ਤੇ ਲੋ ਜੀ, 1-2 ਮਿੰਟ ਸੇਕ ਲੱਗ ਚੁੱਕਿਆ ਪਿਆਜ਼ਾਂ ਨੂੰ ਤੇ ਜ਼ਿਆਦਾ ਨਹੀਂ ਪਕਾਉਣੇ ਆਪਾਂ ਨੇ ਇਹ। ਤੇ ਇਹਨਾਂ ਦੇ ਵਿੱਚ ਆਪਾਂ ਹੁਣ ਅਦਰਕ ਐਡ ਕਰ ਦਿੰਨੇ ਆ ਤੇ ਨਾਲ ਹੀ ਅਜਵਾਇਣ, ਆਮਚੂਰ ਪਾਊਡਰ ਤੇ ਮਿਰਚ। ਇੱਥੇ ਚਾਹ ਵਿਚਾਰੀ ਵਿੱਚ ਕਮਲੀ ਹੋਈ ਪਈ ਹੈ, ਕਹਿੰਦੀ ਮੈਨੂੰ ਵੀ ਦੇਖੋ ਕੋਈ। ਤੇ ਟੇਸਟ ਦੇ ਅਕੋਰਡਿੰਗ ਪਾ ਦਿੰਨੇ ਆਪਾਂ ਇਹਦੇ ਵਿੱਚ ਨਮਕ। ਥੋੜੀ ਜਿਹੀ ਪਾਵਾਂਗੇ ਹਲਦੀ। ਵਿੱਚ ਮੈਸ਼ ਕਰੇ ਹੋਏ ਆਲੂ। ਤੇ ਲੋ ਜੀ, ਗੈਸ ਕਰਤਾ ਬੰਦ ਆਪਾਂ ਨੇ ਤੇ ਆਲੂ ਕਰ ਲਏ ਐਡ। ਅੱਜ ਸਾਡਾ ਕੈਮਰਾ ਮੈਨ ਬਣਿਆ ਹੋਇਆ ਅਸ਼ਰਜੋਤ ਸਿੰਘ ਬੈਂਸ ਤੇ ਮਸਾਂ ਅੱਜ ਹੱਥ ਲੱਗਿਆ ਹੈ। ਤੇ ਲੋ ਜੀ, ਆਲੂਆਂ ਦਾ ਮਸਾਲਾ ਆਪਾਂ ਨੇ ਇਹਦੇ ਵਿੱਚ ਕੱਢ ਲਿਆ ਤੇ ਇੱਧਰ ਆਪਣੀਆਂ ਮਿਰਚਾਂ ਨੇ ਤੇ ਇੱਧਰ ਆਪਾਂ ਨੇ ਤੇਲ ਧਰਤਾ ਦੁਬਾਰਾ ਕੜਾਹੀ ਦੇ ਵਿੱਚ ਗਰਮ ਹੋਣ ਦੇ ਲਈ, ਜਿਨ੍ਹਾਂ ਦੇ ਵਿੱਚ ਆਪਾਂ ਨੇ ਇਹਨਾਂ ਨੂੰ ਮਿਰਚਾਂ ਨੂੰ ਫਰਾਈ ਕਰਨਾ ਹੈ। ਤੇ ਆਪਾਂ ਇਹਨੇ ਇੰਨਾ ਟਾਈਮ ਤੇਲ ਗਰਮ ਹੁੰਦਾ, ਇੰਨਾ ਟਾਈਮ ਆਪਾਂ ਇਹਨਾਂ ਦੀ ਫਿਲਿੰਗ ਕਰ ਲੈਂਦੇ ਹਾਂ।
ਲੈਣਾ ਤਾਂ ਨਹੀਂ ਕੁਛ ਸਬਜ਼ੀ?
ਸਬਜ਼ੀਆਂ ਨਹੀਂ, ਤੇਰੇ ਪਾਪਾ ਲੈ ਆਏ ਮੰਡੀ ਚੋਂ।
ਅੱਜ?
ਕੱਲ। ਤੇ ਚਲੋ ਜੀ, ਆਪਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਫਿਲ ਕਰਕੇ ਫਿਰ ਆਪਾਂ ਤੁਹਾਨੂੰ ਬਾਅਦ ਚੋਂ ਮਿਲਦੇ ਆਂ। ਤੇ ਉਧਰ ਆਪਣਾ ਤੇਲ ਵੀ ਹੋ ਗਿਆ, ਨਾਲ ਦੀ ਨਾਲ ਆਪਾਂ ਇਹਨਾਂ ਨੂੰ ਦੋ ਤਿੰਨ ਭਰ ਕੇ ਤੇਲ ਦੇ ਵਿੱਚ ਛੱਡ ਦਿੰਨੇ ਆ। ਆਹ ਮਿਰਚਾਂ ਦਾ ਅਚਾਰ ਤਾਂ ਅਸੀਂ ਬਹੁਤ ਵਾਰ ਬਣਾਇਆ ਹੈ, ਪਰ ਅੱਜ ਇਹਨਾਂ ਦੀ ਸਬਜ਼ੀ ਪਹਿਲੀ ਵਾਰ ਬਣਾਉਣ ਲੱਗੇ ਹਾਂ। ਦੇਖਦੇ ਹਾਂ ਕੀ ਹੁੰਦਾ ਖਾ ਕੇ, ਕਿਤੇ ਮਿਰਚ ਨਾ ਲੱਗੇ ਜ਼ਿਆਦੇ। ਤੇ ਲੋ ਜੀ, ਆਪਣੀਆਂ ਚਾਰ ਮਿਰਚਾਂ ਫਿਲ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਦੇ ਹਾਂ। ਤੇਲ ਹੋ ਚੁੱਕਿਆ ਆਪਣਾ ਪੂਰਾ ਗਰਮ।
ਇੰਨਾ ਟਾਈਮ ਇਹ ਮਿਰਚਾਂ ਹੁੰਦੀਆਂ, ਇੰਨੇ ਟਾਈਮ ਦੇ ਵਿੱਚ ਆਪਾਂ ਇਹਨਾਂ ਦੀ ਫਿਲਿੰਗ ਵੀ ਕਰ ਲੈਂਦੇ ਹਾਂ। ਤੇ ਲੋ ਜੀ, ਹੁਣ ਆਪਾਂ ਇਹਨਾਂ ਦੇ ਪਾਸੇ ਬਦਲ ਦਿੰਦੇ ਹਾਂ। 1 ਮਿੰਟ ਦੇ ਵਿੱਚ ਵਿੱਚ ਇਹ ਰੈਡੀ ਹੋ ਚੁੱਕੀਆਂ ਨੇ। 1-2 ਮਿੰਟ ਹੋਰ ਲੱਗਣਾ ਬਸ। ਇਹਨਾਂ ਨੂੰ ਪਲਟਾ ਖਿਲਾ ਦਈਏ। ਤੇ ਲੋ ਜੀ, ਮਿਰਚਾਂ ਆਪਾਂ ਨੇ ਇਹ ਕੱਢ ਲਈਆਂ ਜਿਹੜੀਆਂ ਪਾਈਆਂ ਸੀ। ਹੁਣ ਆਪਾਂ ਇਹ ਨਿਊ ਮਿਰਚਾਂ ਪਾਉਣ ਲੱਗੇ ਹਾਂ ਇਹਦੇ ਵਿੱਚ। ਤੇ ਆ ਦੇਖੋ, ਇਹ ਕੁਛ ਬਣ ਕੇ ਇਸ ਤਰ੍ਹਾਂ ਤਿਆਰ ਹੋ ਚੁੱਕੀਆਂ ਨੇ। ਤੇ ਇਹਨਾਂ ਦਾ ਟੇਸਟ ਹੁਣ ਦੇਖਾਂਗੇ ਖਾ ਕੇ ਵੀ ਕਿਵੇਂ ਲੱਗਦਾ ਹੈ। ਤੇ ਮੈਨੂੰ ਲੱਗਦਾ ਜਿੱਥੇ ਤੱਕ ਦਿਖ ਰਹੀਆਂ ਨੇ ਕਿ ਬਹੁਤ ਜ਼ਿਆਦਾ ਟੇਸਟੀ ਹੋਣੀਆਂ ਹਨਾ। ਤੇ ਇੱਧਰ ਕੋਚ ਸਾਹਿਬ ਆ ਗਏ। ਕੋਚ ਸਾਹਿਬ ਕਹਿੰਦੇ ਇਹਨਾਂ ਦੇ ਉੱਪਰ ਧਾਗੇ ਲਪੇਟਣੇ ਹੈਨਾ, ਧਾਗੇ ਲਪੇਟਣ ਲੱਗੇ ਆ। ਕਹਿੰਦੇ ਧਾਗੇ ਲਪੇਟੋ ਵੀ ਵਿੱਚ ਮਸਾਲਾ ਨਿਕਲੇ। ਵੈਸੇ ਨਿਕਲਿਆ ਨਹੀਂ ਹੈਗਾ, ਪਰ ਇਹਨਾਂ ਨੂੰ ਆਦਤ ਹੈ ਵੀ ਥੋੜ੍ਹੀ ਜਿਹੀ ਹੈ ਨਾ ਟੋਕਾ ਟਾਕੀ ਕਰਨ ਦੀ ਹਰੇਕ ਚੀਜ਼ ਦੇ ਵਿੱਚ। ਆ ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ, ਪਰ ਇੱਧਰ ਹੁਣ ਧਾਗਾ ਲਪੇਟ ਸਿਸਟਮ ਚੱਲ ਗਿਆ। ਚਲੋ ਇਹਨਾਂ ਦੀ ਮੰਨ ਲਈਏ ਹੈ ਨਾ, ਜੇ ਨਾ ਮੰਨੀ ਫਿਰ ਕਹਿਣਾ ਮੇਰੀ ਗੱਲ ਮੰਨੀ ਨਹੀਂ ਹੈਗੀ ਤੁਸੀਂ, ਹੈ ਨਾ। ਤੇ ਲੋ ਜੀ, ਮਿਰਚਾਂ ਆਪਣੀਆਂ ਹੋ ਗਈਆਂ ਬਣ ਕੇ ਤਿਆਰ ਖਾਣ ਦੇ ਲਈ। ਤੇ ਬਹੁਤ ਵਧੀਆ ਮਿਰਚਾਂ ਬਣੀਆਂ ਤੇ ਦੇਖਣ ਨੂੰ ਤਾਂ ਹੁਣ ਇਹ ਬਹੁਤ ਟੇਸਟੀ ਲੱਗ ਰਹੀਆਂ, ਤੇ ਬਾਕੀ ਪਤਾ ਚੱਲੂਗਾ ਖਾ ਕੇ ਵੀ ਦੀਆਂ ਟੇਸਟੀਆਂ। ਤੇ ਲੋ ਜੀ, ਤੁਸੀਂ ਦੱਸਿਓ ਹੁਣ ਤੇ ਬਣਾ ਕੇ ਦੇਖਿਓ, ਕਿਉਂਕਿ ਜਦੋਂ ਮੈਂ ਕੋਈ ਵੀ ਚੀਜ਼ ਦੇਖਦੀ ਹਾਂ ਫਸਟ ਟਾਈਮ, ਉਹਨੂੰ ਇੱਕ ਵਾਰ ਆਪਾਂ ਜ਼ਰੂਰ ਬਣਾ ਕੇ ਦੇਖਦੇ ਹਾਂ। ਹਰ ਚੀਜ਼ ਨੂੰ ਟਰਾਈ ਕਰਕੇ ਦੇਖਣਾ ਚਾਹੀਦਾ ਕਿ ਕਿਵੇਂ ਬਣਦੀ ਹੈ ਤੇ ਐਕਸਪੀਰੀਅੰਸ ਹੋ ਜਾਂਦਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਬਾਏ ਬਾਏ।